ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਸਾਡੇ ਨਵੇਂ ਵਲੋਗ ਦੇ ਅੰਦਰ। ਅੱਜ ਆਪਾਂ ਜਾਣਾ ਹੈਗਾ ਕੀਰਤਨ ਕਰਨ ਵਿਜੇ ਨਗਰ। ਬਾਈ ਦਾ ਆਇਆ ਸੀ ਫੋਨ, ਕਹਿੰਦੇ ਤਿਆਰ ਹੋ, ਪਰ ਆਪਾਂ ਤਿਆਰ ਹੋ ਗਏ ਹਾਂ। ਪ੍ਰੀਲ ਆਪਣੀ ਅਜੇ ਤੱਕ ਸੁੱਤੀ ਪਈ ਹੈ। ਟਾਈਮ 8:15 ਹੋ ਗਏ। ਅੱਜ ਐਤਵਾਰ ਹੈ ਤਾਂ ਸਵੇਰੇ ਸਕੂਲ ਜਾਊਗੀ ਤਾਂ ਟਾਈਮ ਨਾਲ ਉੱਠ ਜੂਗੀ, ਅੱਜ ਤਾਂ ਸੁੱਤੀ ਪਈ ਹੈ। ਤੇ ਆਪਾਂ ਹੁਣ ਪਾਣੇ ਸੀ ਬੂਟ, ਬੂਟ ਪਾ ਕੇ ਤੇ ਜਾਣਾ ਗਜਾ ਕਰਨ। ਕੁੜੀ ਆਪਣੀ ਤਿਆਰ ਹੈ ਤੇ ਇੱਧਰ ਸਿੰਘਣੀ ਜਰਾਬਾਂ ਲੱਭਦੀ ਫਿਰਦੀ ਹੈ। ਜਰਾਬਾਂ ਲੱਭੀਆਂ ਨਹੀਂ? ਕਿਉਂ, ਕੀ ਹੋਇਆ? ਉਹੀ ਪਾਣੀਆਂ ਪੈਣਗੀਆਂ। ਉਧਰ ਆਪਣੇ ਵਧੀਆ ਵਧੀਆ ਫੁੱਲ ਦੇਖੋ ਕਿੰਨੇ ਵਧੀਆ ਖਿੜੇ ਹੋਏ ਆ। ਗੇਂਦੇ ਦੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ। ਦੇਖੋ ਜੀ, ਬਹੁਤ ਖਿੜੇ ਆ ਫੁੱਲ, ਬਹੁਤ ਵਧੀਆ ਵਧੀਆ ਲੱਗ ਰਹੇ ਆ। ਤੇ ਹੁਣ ਆਪਾਂ ਚੱਲਦੇ ਹਾਂ ਗਜਾ ਕਰਨ, ਗਜਾ ਕਰਨ ਤੋਂ ਬਾਅਦ ਚੱਲਾਂਗੇ ਕੀਰਤਨ ਕਰਨ। ਠੀਕ ਹੈ ਜੀ, ਆਪਾਂ ਗਜਾ ਕਰ ਰਹੇ ਸੀਗੇ, ਹੁਣ ਚੱਲੇ ਹਾਂ ਕੀਰਤਨ ਕਰਨ। ਲੋ ਜੀ, ਬਾਜਾ ਰੱਖ ਲਿਆ ਆਪਾਂ ਸਕੂਟਰੀ ਤੇ, ਦਸਤਾਨੇ ਚੜ੍ਹਾ ਲਏ, ਬਸ ਇੱਕ ਹੱਥ ਤੇ ਚੜ੍ਹਾ ਲਏ, ਕੋਟ ਪਾ ਲਿਆ, ਮੂੰਹ ਬੰਨ੍ਹ ਲਿਆ, ਚੱਲਦੇ ਹਾਂ ਜੀ। ਹਾਂਜੀ, ਹੁਣ ਆਪਾਂ ਆਏ ਸੀਗੇ ਹੁਣ ਕੀਰਤਨ ਤੇ, ਜਿਨ੍ਹਾਂ ਦੇ ਕਰਨਾ ਸੀ ਕੀਰਤਨ, ਉਹਨਾਂ ਦੇ ਆਪਾਂ ਪਹੁੰਚ ਚੁੱਕੇ ਸੀ। ਤੇ ਆਪਾਂ ਮਹਾਰਾਜ ਨੂੰ ਲਵਾਈ ਆਪਦੀ ਹਾਜ਼ਰੀ, ਮੱਥਾ ਟੇਕਿਆ, ਮਹਾਰਾਜ ਸੁਖਾਸਨ ਕੀਤਾ। ਇਹ ਆਪਾਂ ਬਾਹਰ ਲਿਜਾਵਾਂਗੇ, ਮਹਾਰਾਜ ਦਾ ਪ੍ਰਕਾਸ਼ ਬਾਹਰ ਕਰਨਾ ਲਿਜਾ ਕੇ। ਤੇ ਕਿਉਂ ਬਾਹਰ ਹੈਗਾ ਦੀਵਾਨ, ਬਾਹਰ ਲਾਵਾਂਗੇ। ਤੇ ਜੁੜੇ ਰਹੋ ਵਲੋਗ ਦੇ ਨਾਲ। ਆ ਬਾਈ ਆਪਣਾ ਰਣਜੀਤ ਸਿੰਘ ਤਬਲੇ ਵਾਲਾ। ਤੇ ਬਾਹਰ ਦੇਗ ਦੂਗ ਤਿਆਰ ਹੋ ਰਹੀ ਹੈ, ਬਾਬਾ ਜੀ ਕਰ ਰਹੇ, ਦੇਗ ਤਿਆਰ ਹੋ ਗਈ ਉਧਰ। ਇੱਧਰ ਸਬਜ਼ੀਆਂ ਸੁਬਜ਼ੀਆਂ ਬਣ ਰਹੀਆਂ ਜੀ। ਤੇ ਆਹ ਪੰਡਾਲ ਇੱਧਰ ਲੱਗਾ ਹੋਇਆ। ਤੇ ਜ਼ਰੂਰ ਦੇਖਿਓ, ਕੀਰਤਨ ਅੱਜ ਕਰਾਂਗੇ, ਲਾਵਾਂਗੇ ਵਿੱਚ ਇੱਕ ਕਲਿੱਪ ਛੋਟੀ ਜਿਹੀ। ਜੁੜੇ ਰਹੋ ਵਲੋਗ ਦੇ ਨਾਲ, ਸਾਡਾ ਵਲੋਗ ਜ਼ਰੂਰ ਦੇਖਿਆ ਕਰੋ ਜੀ। ਜਿੱਥੇ ਆਏ ਸੀ ਆਪਾਂ ਕੀਰਤਨ ਕਰਨ, ਉੱਥੇ ਉਹਨਾਂ ਦਾ ਸੀਗਾ ਪੋਲਟਰੀ ਫਾਰਮ ਤੇ ਆਹ ਸੀਗੀਆਂ ਬਤਕਾਂ ਉਹਨਾਂ ਦੇ। ਆਪਾਂ ਬਤਕਾਂ ਦੀ ਬਣਾ ਲਈ ਵੀਡੀਓ। ਤੇ ਇੱਧਰ ਸੀਗੀਆਂ ਮੁਰਗੀਆਂ ਵੀ, ਕੁੱਕੜੀਆਂ। ਆਹ ਦੇਖੋ ਜੀ, ਆਹ ਸੀਗੀਆਂ ਉਹਨਾਂ ਦੀਆਂ ਕੁੱਕੜੀਆਂ। ਤੇ ਆਪਾਂ, ਹਾਂ, ਵੀਡੀਓ ਬਣਾਉਂਦੇ ਹਾਂ। Gurudwara Sahib pind khokhra wali, YouTube ਤੇ, YouTube। ਆਹ ਗੁੜੀਆ ਪਾ ਰਹੀ ਹੈ ਇਹਨਾਂ ਨੂੰ ਰੋਟੀਆਂ। ਬਤਕਾਂ ਭੂਰੀਆਂ, ਭੂਰੇ ਰੰਗ ਦੀਆਂ ਬਤਕਾਂ। ਆਹ ਆਪਣੇ ਹੈੱਡ ਰਾਗੀ ਸਾਹਿਬ ਭਾਈ ਹਰਜਿੰਦਰ ਸਿੰਘ ਖੋਖਰਾਂ ਵਾਲੀ ਵਾਲੇ।
ਸਾਡਾ ਵਲੋਗ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਮਹਾਰਾਜ ਦਾ ਅੰਦਰੋਂ ਸੁਖਾਸਨ ਕਰਕੇ ਬਾਹਰ ਪੰਡਾਲ ਚ ਲਿਆਏ ਆਂ। ਬਾਬਾ ਜੀ ਪਾ ਰਹੇ ਭੋਗ ਤੇ ਉਸ ਤੋਂ ਉਪਰੰਤ ਆਪਾਂ ਕੀਰਤਨ ਸ਼ੁਰੂ ਕਰਾਂਗੇ। ਸਾਜ਼ ਆਪਾਂ ਲਾ ਤੇ, ਰਣਜੀਤ ਸਿੰਘ ਬੈਠਿਆ ਤਬਲੇ ਦੇ ਕੋਲ, ਬਾਬਾ ਜੀ ਪਾ ਰਹੇ ਭੋਗ। ਜੁੜੇ ਰਹੋ ਵਲੋਗ ਦੇ ਨਾਲ।
ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈਂ ਜਾਨ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਜੇ ਵਿਖਿਆ ਸਗਲੀ ਤਜੀ, ਲਿਓ ਪੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ। ਜੇ ਮਾਇਆ ਮਮਤਾ ਤਜੀ, ਤਬ ਤੇ ਭਇਓ ਉਦਾਸ। ਨਾਨਕ ਸਾਚੀ ਮਾਨ, ਮਨ ਮਾਇਆ ਮੈਂ ਫਦ ਰਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉ ਨਹਿ ਕਾਮ।
ਇੱਥੇ ਦੇਖੀਂ, ਮੈਂ ਇੱਥੇ ਬੈਠੂੰਗਾ, ਦੇਖੀਂ ਮੇਰੀ ਵੀਡੀਓ ਆਂਦੀ ਕਿ ਨਹੀਂ, ਠੀਕ ਹੈ ਨਾ?
ਮਤ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹਿ ਜਮ ਫੰਦ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਬਾਸ। ਜਤਨ ਬਹੁਤ ਮੈਂ ਕਰਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਸਿਓ, ਰਾਖ ਲਿਓ ਭਗਵਾਨ।
क्योंकि जो जीव आया है, उसने एक दिन मरना है। ਗੁਰਬਾਣੀ ਕਹਿ ਰਹੀ ਹੈ, ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਏ। ਸਭ ਤੋਂ ਪਹਿਲਾਂ ਹਰ ਮਨੁੱਖ ਦਾ, ਹਰ ਜੀਵ ਦਾ ਮਰਨਾ ਲਿਖਿਆ ਜਾਂਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਮਰਨਾ ਸੱਚ ਹੈ, ਜਿਉਣਾ ਝੂਠ ਹੈ। ਮੈਂ ਛੋਟੀ ਜਿਹੀ ਵਿੱਚ ਇੱਕ ਵਿਚਾਰ ਆਪ ਨਾਲ ਸਾਂਝੀ ਕਰਦਾ ਹਾਂ। ਐਸੇ ਲਈ ਤੇ ਧੰਨ ਗੁਰੂ ਨਾਨਕ ਮਹਾਰਾਜ ਨੇ ਭਾਈ ਮਰਦਾਨੇ ਨੂੰ ਦੋ ਟਕੇ ਦਿੱਤੇ ਵੀ ਜਾ, ਇੱਕ ਟਕੇ ਦਾ ਸੱਚ ਖਰੀਦ ਕੇ ਲਿਆ ਤੇ ਇੱਕ ਦਾ ਝੂਠ ਖਰੀਦ ਕੇ ਲਿਆ। ਹੁਣ ਦੇਖਿਆ, ਜਦੋਂ ਮਰਦਾਨਾ ਬਾਜ਼ਾਰ ਦੇ ਵਿੱਚ ਜਾਂਦਾ ਹੈ, ਦੁਕਾਨਾਂ ਤੇ ਪੁੱਛਦਾ ਹੈ ਤੇ ਜਿਹੜੇ ਬਾਣੀਏ ਲੋਕ ਨੇ ਹੱਸਦੇ ਪਏ ਨੇ ਵੀ ਇਹ ਕਿਹੜਾ ਸਮਾਨ ਆ ਗਿਆ, ਇੱਕ ਟਕੇ ਦਾ ਮੈਨੂੰ ਸੱਚ ਚਾਹੀਦਾ ਹੈ ਤੇ ਇੱਕ ਦਾ ਝੂਠ ਚਾਹੀਦਾ ਹੈ। ਸਾਰਾ ਦਿਨ ਸਾਰੀਆਂ ਹੱਟਾਂ ਦੇ ਉੱਪਰ ਫਿਰਦਾ ਰਿਹਾ, ਭਾਵ ਦੁਕਾਨਾਂ ਉੱਪਰ ਫਿਰਦਾ ਰਿਹਾ। ਸ਼ਾਮ ਹੋਏ ਥੱਕ ਗਿਆ। ਜਦੋਂ ਆ ਰਿਹਾ ਇੱਕ ਬ੍ਰਿਛ ਦੇ ਥੱਲੇ, ਜੋ ਕਿ ਆਏ ਗਏ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਿਆ ਕਰਦਾ ਸੀ। ਉਹ ਭਾਈ ਮੂਲਾ ਉਸ ਨੂੰ ਜਦੋਂ ਮਿਲਿਆ ਤੇ ਕਿਉਂਕਿ ਸੰਗਤ ਕਰਦਾ ਸੀ, ਹਾਂ ਭਾਈ, ਆਪ ਜੀ ਕਿੱਧਰੋਂ ਆਏ? ਤੇ ਕਹਿੰਦੇ, ਗਰੀਬ ਨਵਾਜ ਨੇ ਮੈਨੂੰ ਆਹ ਦੋ ਟਕੇ ਦਿੱਤੇ, ਇੱਕ ਦਾ ਸੱਚ ਤੇ ਇੱਕ ਦਾ ਝੂਠ। ਸਾਰਾ ਬਾਜ਼ਾਰ ਫਿਰ ਲਿਆ, ਕਿਤੋਂ ਨਹੀਂ ਮਿਲਿਆ। ਤੇ ਭਾਈ ਮੂਲ ਚੰਦ ਨੇ ਕੀ ਕੀਤਾ ਹੈ, ਉਹ ਦੋ ਟਕੇ ਲੈ ਕੇ ਪਰਚੀ ਲਈ, ਉਸਦੇ ਦੋ ਹਿੱਸੇ ਕੀਤੇ, ਦੋ ਟੁਕੜੇ ਕੀਤੇ, ਇੱਕ ਤੇ ਲਿਖ ਦਿੱਤਾ ਮਰਨਾ ਸੱਚ ਹੈ ਤੇ ਇੱਕ ਤੇ ਲਿਖ ਦਿੱਤਾ ਜਿਉਣਾ ਝੂਠ ਹੈ। ਹੁਣ ਦੋਨੋਂ ਪਰਚੀਆਂ ਲਿਆਣ ਕੇ ਪਕੜਾ ਦਿੱਤੀਆਂ ਧੰਨ ਗੁਰੂ ਨਾਨਕ ਮਹਾਰਾਜ ਸਾਹਿਬ ਜੀ ਨੂੰ ਨਮਸਕਾਰ ਕਰਕੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਮਰਦਾਨਾ, ਜੇ ਕੋਈ ਆਖੇ ਮੈਂ ਸਦਾ ਲਈ ਇੱਥੇ ਬੈਠੇ ਰਹਿਣਾ ਤੇ ਇਹਦੇ ਵਰਗਾ ਕੋਈ ਝੂਠ ਨਹੀਂ। ਤੇ ਜੇ ਕੋਈ ਕਹੇ ਮੇਰੇ ਨਾਲ ਦੇ ਚਲੇ ਗਏ ਹਨ ਤੇ ਮੈਂ ਵੀ ਇੱਕ ਦਿਨ ਚਲੇ ਜਾਣਾ ਹੈ, ਇਹਦੇ ਵਰਗਾ ਕੋਈ ਸੱਚ ਨਹੀਂ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਅੱਜ ਆਪਾਂ ਜੋ
ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਤੈ ਰਾਤੀ, ਸੁੰਨਾ ਮੰਦਰ ਹੋਈ।
ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਤੈ ਰਾਨੀ, ਸੁੰਨਾ ਮੰਦਰ ਹੋਈ, ਸੁੰਨਾ ਮੰਦਰ ਹੋਈ। ਤੂੰ ਰਾਮ ਨਾਮ ਜਪ ਸੋਈ ਰੇ ਬਉਰੇ, ਤੂੰ ਰਾਮ ਨਾਮ ਜਪ ਸੋਈ ਰੇ ਬਉਰੇ। ਤੋਹਿ ਘਰੇ ਨ ਰਾਖੈ ਕੋਈ, ਤੋਹਿ ਘਰੇ ਨ ਰਾਖੈ ਕੋਈ, ਤੋਹਿ ਘਰੇ ਨ ਰਾਖੈ ਕੋਈ।
ਆਪਾਂ ਕੀਰਤਨ ਕਰਕੇ ਹੁਣ ਚੱਲੇ ਸੀ ਘਰਾਂ ਨੂੰ। ਆਹ ਦੇਖੋ, ਆਹ ਜੰਗਲਾਂ ਦੇ ਵਿੱਚੋਂ ਟੱਪ ਰਹੇ ਹਾਂ ਆਪਾਂ। ਇਹ ਜੰਗਲ ਹੈਗੇ ਰਾਜਸਥਾਨ ਦੇ ਜੰਗਲ। ਜੰਗਲਾਂ ਦੇ ਅੰਦਰ ਆਹ ਦੇਖੋ ਪਿੱਚ ਬਣਾਈ ਹੈ ਬੱਚਿਆਂ ਨੇ, ਬੱਚੇ ਵਿੱਚ ਖੇਡ ਰਹੇ ਆ ਕ੍ਰਿਕਟ। ਆਹ ਇੱਕ ਨਰਸਰੀ, ਮਤਲਬ ਕਿ ਇੱਧਰ ਨਰਸਰੀ ਕਹਿ ਦਿੰਦੇ, ਨਰਸਰੀ, ਰਾਜਸਥਾਨ ਦੀ ਨਰਸਰੀ। ਜੰਗਲ ਹੀ ਜੰਗਲ ਹੈ, ਇਹਦੇ ਚੋਂ ਦਿਨੇ ਟੱਪਦੇ ਹੋਏ ਡਰ ਲੱਗਦਾ ਤੇ ਰਾਤ ਨੂੰ ਤਾਂ ਬੰਦਾ ਟੱਪ ਹੀ ਨਹੀਂ ਸਕਦਾ ਇਹਦੇ ਵਿੱਚ। ਕਿੰਨੇ ਕਿੰਨੇ ਜੰਗਲ ਦੇਖੇ ਆ ਰਾਜਸਥਾਨ ਦੇ, ਜ਼ਰੂਰ ਦੱਸਿਓ। ਬਹੁਤ ਹੀ ਵਧੀਆ ਵਿਊ ਆ ਰਿਹਾ। ਆਹ ਆਪਣੇ ਅੱਗੇ ਜਾ ਰਿਹਾ ਭਾਈ ਹਰਜਿੰਦਰ ਸਿੰਘ ਰਾਗੀ, ਸਾਡੇ ਹੈੱਡ ਰਾਗੀ ਸਾਹਿਬ। ਠੀਕ ਹੈ ਜੀ, ਦੇਖੋ ਜੀ ਰਾਜਸਥਾਨ ਦੀ ਧਰਤੀ, ਧਰਤੀ ਧੋਰਾਂ ਰੀ, ਇਹ ਹੈ ਧਰਤੀ ਧੋਰਾਂ ਰੀ। ਇਸ ਤੋਂ ਬਾਅਦ ਆਊਗਾ 15 BLD ਪਿੰਡ, 15 BLD। ਉਹ ਸਾਹਮਣੇ ਟਾਵਰ ਦਿਖ ਰਿਹਾ ਜਿਹੜਾ, ਦੇਖੋ ਕਿੰਨਾ ਵਧੀਆ ਵਿਊ ਆ ਰਿਹਾ। ਇੱਧਰ ਲੋਕਾਂ ਨੇ ਕਣਕਾਂ ਕੁਣਕਾਂ ਬੀਜ ਰੱਖੀਆਂ, ਉਹ ਟਿੱਬਿਆਂ ਦੇ ਉੱਤੇ ਹੀ ਕਣਕਾਂ ਬੀਜ ਰੱਖੀਆਂ। ਇੱਧਰ ਜੰਗਲ ਹੀ ਜੰਗਲ, ਨਰਸਰੀ ਨਰਸਰੀ। ਆਪਾਂ ਗਏ ਸੀ ਕੀਰਤਨ ਕਰਨ 15 BLD ਤੋਂ ਅੱਗੇ ਆ, 15 BLD, 8 BLD। ਹਾਂ, ਆਪ ਦਾ ਚੈਨਲ ਹੈ। ਆਹ ਪਿੰਡ ਆ ਗਿਆ ਹੁਣ 15 BLD, ਇਹਦੇ ਵਿੱਚੋਂ ਦੀ ਆਪਾਂ ਟੱਪ ਕੇ ਗਏ ਸੀਗੇ। ਆਣ ਵਕੀ ਠੰਡ ਬਹੁਤ ਸੀ, ਦਸਤਾਨੇ ਪਾਏ ਸੀ, ਇਸ ਕਰਕੇ ਆਪਾਂ ਆਣ ਵਕੀ ਵੀਡੀਓ ਬਣਾਈ ਨਹੀਂ। ਹੁਣ ਘਰੇ ਜਾਣ ਵਕੀ ਬਣਾ ਰਹੇ ਹਾਂ। ਹੁਣ ਘਰੇ ਜਾ ਕੇ ਤਾਂ ਆਪਾਂ ਨਾਲ ਦੇ ਨਾਲ ਜਾਵਾਂਗੇ ਅਖੰਡ ਪਾਠ ਦੀ ਡਿਊਟੀ 11 SDM, 4 ਤੋਂ 6 ਲਾਣੀ ਹੈ ਅਖੰਡ ਪਾਠ ਦੀ ਡਿਊਟੀ। ਆਹ ਹੈ ਜੀ 15 BLD ਪਿੰਡ, 15 BLD। ਬਹੁਤ ਹੀ ਵਧੀਆ ਜੰਗਲ ਦੇ ਵਿੱਚ ਮੰਗਲ ਲਾਏ, ਜਿਸ ਤਰ੍ਹਾਂ ਕਹਿੰਦੇ ਨੇ।
ਆਹ ਆਪਣਾ ਰਣਜੀਤ ਸਿੰਘ, ਹਾਂ, ਰਣਜੀਤ ਸਿੰਘ, ਸਰਦਾਰ ਰਣਜੀਤ ਸਿੰਘ। ਸਰ੍ਹੋਂ ਦੇਖੋ ਕਿੰਨੀਆਂ ਸਰ੍ਹੋਂ ਬਹੁਤ ਸੋਹਣੀਆਂ, ਸਰ੍ਹੋਂ ਬਹੁਤ ਸੋਹਣੀਆਂ ਖੜੀਆਂ। ਸਪਰੇਅ ਕਰੀ ਜਾਂਦੇ ਆ। ਰਾਜਸਥਾਨ ਦਾ ਇਲਾਕਾ ਬਹੁਤ ਦੇਖਣ ਵਾਲਾ ਹੈ। ਸਾਗ ਸੂਗ ਬਹੁਤ ਵਧੀਆ। ਪੰਛੀ ਕਿੰਨਾ ਵਧੀਆ ਨਜ਼ਾਰੇ ਦਾ ਵਿਊ ਆ ਰਿਹਾ। ਉੱਧਰ ਉਹ ਸਫੈਦੇ ਸਫੈਦੇ ਜੰਗਲ ਹੀ ਜੰਗਲ ਤੇ ਨਰਸਰੀ ਬਹੁਤ ਹੈ ਇੱਥੇ, ਪਤਾ ਨਹੀਂ। ਸਾਹਮਣੇ ਆ ਗਈ ਜੀ ਛਾਵਣੀ, BSF ਵਾਲਿਆਂ ਦੀ ਛਾਵਣੀ ਆ। ਉਹ ਆ ਟਿੱਬੇ ਤੇ ਦੇਖੋ ਅੰਟੀਨੇ ਜਿਹੇ ਲੱਗੇ ਹੋਏ ਆ। ਤੇ ਇਹ ਹੈ ਛਾਵਣੀ ਇੱਥੇ ਜੰਗਲ ਦੇ ਵਿੱਚ, BSF ਦੀ ਛਾਵਣੀ। ਟਿੱਬਿਆਂ ਦੇ ਅੰਦਰ ਦੇਖੋ ਰੌਣਕਾਂ ਹੀ ਲਾ ਰੱਖੀਆਂ ਆਰਮੀ ਨੇ ਵੀ, BSF ਨੇ। ਚੰਗੇ ਬਗੀਚੇ ਬਗੂਚੇ, ਫੁੱਲ ਫਲ ਲਾ ਰੱਖੇ ਆ, ਟਿੱਬਿਆਂ ਦੇ ਉੱਤੇ ਟੈਂਟ ਟੁੰਟ ਵੀ ਲਾ ਰੱਖੇ ਆ। ਆਪਾਂ ਅੱਗੇ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਰੋਕ ਵੀ ਸਕਦੇ ਆਪਾਂ ਨੂੰ, ਮੁੜ ਕੇ ਆਪਾਂ ਐਵੇਂ ਫਸਦੇ ਫਿਰੀਏ, ਮੁੜ ਕੇ ਡੰਡ ਬੈਠਕਾਂ ਕਢਾਣ। ਆਹ ਦੇਖੋ ਸਾਹਮਣੇ ਦੇਖ ਸਕਦੇ ਹੋ, ਖੜੇ ਵੀ ਆ। ਠੀਕ ਹੈ ਜੀ।
ਆਪਾਂ ਆਏ ਸੀਗੇ ਕੀਰਤਨ ਕਰਕੇ ਹੁਣ ਘਰੇ, ਬਾਜਾ ਆਪਾਂ ਘਰੇ ਰੱਖਤਾ ਤੇ ਆਪਾਂ ਹੁਣ ਫਿਰ ਬਾਈ ਆ ਰਿਹਾ ਲਾਭਾ, ਉਹਦੇ ਨਾਲ ਚੱਲੇ ਆਂ ਅਖੰਡ ਪਾਠ ਦੀ ਡਿਊਟੀ। ਤੇ ਆਪਾਂ ਇਸ਼ਨਾਨ ਵੀ ਕਰ ਲਿਆ ਸੀਗਾ ਵੈਸੇ ਤਾਂ, ਤੇ ਆਪਾਂ ਅਖੰਡ ਪਾਠ ਦੀ ਡਿਊਟੀ ਜਾਣ ਵਾਸਤੇ ਬੈਗ ਤੋਂ ਤਿਆਰ ਹੋ ਰਿਹਾ, ਵਿੱਚ ਲੋਈ ਲਾਈ ਪਾਉਂਦੇ ਆ ਕੱਪੜੇ ਕੁਪੜੇ। ਵੈਸੇ ਤਾਂ ਆਪਾਂ ਕਛਹਿਰਾ ਤੇ ਪਾ ਰੱਖਿਆ ਸੀ, ਤੌਲੀਆ ਗੱਡੀ 'ਚ ਸੀਗਾ। ਹੁਣ ਮੈਂ ਕਿਹਾ ਚੱਲ ਸਾਫਾ ਪਾ ਲੈਂਦੇ ਆ ਵਿੱਚ। ਇਹ ਨਹੀਂ ਸਾਫਾ, ਉਹ ਦੇ ਵੱਡਾ, ਚੱਲ ਇਹ ਵੀ ਪਾ ਦੇ ਇੱਕ। ਤੇ ਠੀਕ ਹੈ ਜੀ, ਓਕੇ, ਚੱਲਦੇ ਹੁਣ ਅਖੰਡ ਪਾਠ ਦੀ ਡਿਊਟੀ। ਤੇ ਪ੍ਰਿਅਲ ਆਪਣੀ ਲੈ ਰਹੀ ਹੈ ਝੂਟੇ। ਆ ਵੇਖੋ, ਗੇਟ ਦੇ ਨਾਲ ਬੰਨ੍ਹ ਲੈਂਦੀ ਹੈ ਤੇ ਦੇ ਦੇ ਨਾ ਦਿੰਦੇ। ਡੈਡੀ ਮੇਰਾ ਰੱਸਾ ਕਿੱਥੇ ਲੈ ਗਿਆ? ਰੱਸਾ ਮੈਂ ਨਾਲ ਲੈ ਤਾਂ ਗਿਆ ਨਹੀਂ ਸੀਗਾ। ਉਹ ਦਿਨ ਕਣਕ ਤੋਲੀ ਸੀ ਤੇ ਰੱਸਾ ਖੋਲ੍ਹਿਆ ਸੀ, ਇਸ ਕਰਕੇ ਗੱਟੇ ਨੂੰ ਪਾਉਣ ਵਾਸਤੇ। ਪਿੱਛੋਂ ਫੋਨ ਕਰਤਾ, ਡੈਡੀ ਮੇਰਾ ਰੱਸਾ, ਮੇਰਾ ਰੱਸਾ। ਇਹ ਜੀ ਆਪਾਂ ਚੱਲੇ ਸੀ ਅਖੰਡ ਪਾਠ ਦੀ ਡਿਊਟੀ। ਨੇ ਕਿਹਾ ਸੀਗਾ ਕਿ ਇੱਥੇ ਪੁਲੀ ਆ ਜੂਗੀ ਤੇ ਪਾਈਪ ਲੱਗੀ ਹੋਊਗੀ। ਆਹ ਪੁਲੀ ਵੀ ਆ ਗਈ ਤੇ ਪਾਈਪ ਵੀ ਲੱਗੀ ਹੋਈ ਆ ਇੱਥੇ ਆ ਖੰਭੇ ਵਾਲੀ। ਤੇ ਕਿਹਾ ਸੀ ਪੁਲੀ ਟੱਪ ਕੇ ਕਿ ਪਤਾ ਨਹੀਂ ਇੱਕ ਰਾਹ, ਇੱਕ ਤਾਂ ਰਾਹ ਆ ਵੀ ਜਾਂਦਾ ਹੈਗਾ, ਪਤਾ ਨਹੀਂ ਆਹ ਰਾਹ ਜਾਣਾ ਹੈ ਕਿ ਅਗਲਾ ਜਾਣਾ ਹੈਗਾ। ਆਪਾਂ ਪੁੱਛਦੇ ਹਾਂ ਬਾਈ ਨੂੰ, ਫੋਨ ਕਰਕੇ ਪੁੱਛ ਲੈਂਦੇ ਹਾਂ ਨਾ ਬਾਈ ਲਾਭੇ ਨੂੰ। ਤੇ
ਚਲੋ ਆਪਾਂ ਹੁਣ ਕਰਦੇ ਹਾਂ ਫੋਨ ਬਾਈ ਨੂੰ ਤੇ ਆਪਾਂ ਪਹੁੰਚ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ, ਠੀਕ ਹੈ ਜੀ। ਵੇਖੋ ਸਾਡਾ ਵਲੋਗ। ਆਪਾਂ ਵਾਕਿਆ 'ਚ ਜਾ ਰਹੇ ਸੀ ਗਲਤ, ਤੇ ਆਪਾਂ ਹੁਣ ਗੱਡੀ ਆਪਦੀ ਮੋੜ ਰਹੇ ਹਾਂ। ਗੱਡੀ ਮੋੜ ਕੇ ਉਹ ਜਿਹੜਾ ਪਿੱਛੇ ਰਾਹ ਆਪਾਂ ਦੱਸਿਆ ਸੀ ਤੁਹਾਨੂੰ ਵੀ ਉਹ ਰਾਹ ਜਾਣਾ ਆਪਾਂ। ਹੁਣ ਉਹ ਰਾਹ ਚੱਲਦੇ ਹਾਂ ਆਪਾਂ। ਤੇ ਟਾਈਮ ਵੀ ਹੋ ਗਿਆ ਡਿਊਟੀ ਦਾ, 3:45 ਤਾਂ ਹੋ ਗਏ। ਜਾ ਕੇ ਹੁਣ ਪਹੁੰਚਦੇ ਹਾਂ ਤੇ ਦੇਖਦੇ ਹੁਣ ਕੀ ਬਣਦਾ ਫਿਰ। ਡਿਊਟੀ ਤੇ ਲਾਵਾਂਗੇ, ਬਣਨਾ ਕੀ ਉੱਥੇ, ਪਹੁੰਚ ਜਾਵਾਂਗੇ ਡਿਊਟੀ ਵੇਲੇ। ਠੀਕ ਹੈ ਜੀ, ਜੁੜੇ ਰਹੋ ਵਲੋਗ ਦੇ ਨਾਲ। ਹੁਣ ਆਪਾਂ ਮੁੜੇ ਹਾਂ ਸਹੀ, ਆਹ ਰਾਹ ਜਾਣਾ ਹੈ। ਬਾਈ ਨੇ ਕਿਹਾ ਦੋ ਮਰਲੇ ਅੱਗੇ ਜਾ ਕੇ ਫਿਰ ਰਾਹ ਮੁੜੂਗਾ ਸਿੱਧੇ ਨੂੰ। ਚਲੋ ਆਪਾਂ ਚੱਲਦੇ ਹਾਂ ਦੋ ਮਰਲੇ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਅੱਗੇ ਆਪਾਂ ਫਿਰ ਹੋ ਗਏ ਕਨਫਿਊਜ਼ ਥੋੜ੍ਹਾ ਜਿਹਾ, ਕਿਉਂਕਿ ਇੱਥੇ ਰਾਹ ਹੁਣ ਇੱਕ ਤਾਂ ਰਾਹ ਇੱਧਰ ਨੂੰ ਗਿਆ, ਇੱਧਰੋਂ ਤਾਂ ਆਪਾਂ ਪਿੱਛੋਂ ਆਏ ਹਾਂ, ਤੇ ਇੱਕ ਰਾਹ ਸਾਹਮਣੇ ਜਾਂਦਾ ਤੇ ਇੱਕ ਰਾਹ ਇੱਧਰ ਵੀ ਹੈਗਾ ਹੈ। ਤੇ ਹੁਣ ਦੇਖਦੇ ਹਾਂ ਆਪਾਂ, ਬਾਈ ਨੂੰ ਫਿਰ ਫੋਨ ਕਰਨਾ ਪੈਣਾ ਵੀ ਕਿੱਧਰ ਜਾਈਏ। ਤੇ ਆਹ ਬਹੁਤ ਵਧੀਆ ਮਾਹੌਲ ਆ, ਦੇਖੋ, ਹਾਏ ਰੇ, ਟਿੱਬੇ ਟੁੱਬੇ ਕੈਸੇ ਹੈਗੇ ਆ। ਠੀਕ ਹੈ ਜੀ, ਨਜ਼ਾਰੇ, ਨਜ਼ਾਰੇ, ਨਜ਼ਾਰੇ ਜੀ। ਆਪਾਂ ਹੁਣ ਪਹੁੰਚ ਗਏ ਢਾਣੀ। ਢਾਣੀ ਤਾਂ ਸਮਝ ਲਓ ਆ ਗਈ ਤੇ ਵਧੀਆ ਪਹੁੰਚ ਗਏ ਆਪਾਂ, ਬਾਹਲੇ ਔਖੇ ਨਹੀਂ ਹੋਏ। ਕੱਚਾ ਜਿਹਾ ਰਾਹ ਸੀਗਾ, ਸਕੂਟਰੀ ਹੈਗੀ ਸੀ ਆਪਣੀ ਫੁੱਲ ਚਾਰਜ ਵੈਸੇ ਤਾਂ, ਤਾਂ ਹੀ ਪਹੁੰਚ ਗਏ, ਤੇ ਨਹੀਂ ਤਾਂ ਪਹੁੰਚਿਆ ਨਹੀਂ ਜਾਣਾ ਸੀਗਾ। ਆਹ ਆ ਗਈ ਢਾਣੀ ਉਹਨਾਂ ਦੀ ਜੀ, ਤੇ ਇੱਥੇ ਆਪਾਂ ਹੁਣ ਜਾਣਾ ਹੈ ਅਖੰਡ ਪਾਠ ਦੀ ਲਾਣੀ ਡਿਊਟੀ। ਦੇਖਦੇ ਹਾਂ ਇਹਨਾਂ ਦਾ ਤੁਹਾਨੂੰ ਅੱਗੇ। ਬਾਕੀ ਆ ਗਈ ਢਾਣੀ, ਤੁਸੀਂ ਦੇਖ ਸਕਦੇ ਹੋ, ਆ ਜਿਹੜੀ ਢਾਣੀ। ਠੀਕ ਹੈ ਜੀ, ਜੁੜੇ ਰਹੋ ਵਲੋਗ ਦੇ ਨਾਲ। ਆਪਾਂ ਜਦੋਂ ਸਮਾਪਤ ਕਰਾਂਗੇ ਉਦੋਂ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਹੁਣ ਆਏ ਸੀ ਆਪਾਂ ਅਖੰਡ ਪਾਠ ਦੀ ਡਿਊਟੀ ਲਾ ਕੇ। ਤੇ ਆਹ ਲੱਗੇ ਆਪਣੇ ਬਾਬਿਆਂ ਦੇ ਆਸਣ, ਪੰਜ ਮੰਜੇ ਲੱਗੇ ਹੋਏ ਆ। ਜਿਹੜਾ ਵੀ ਇਹਨਾਂ ਚੋਂ ਆਪਾਂ ਇੱਕ ਮੱਲ ਲਿਆਂਗੇ ਤੇ ਉਹੀ ਆਪਣਾ ਆਸਣ ਹੋ ਜਾਊਗਾ। ਰਾਤ ਨੂੰ ਇੱਥੇ ਹੀ ਰੈਸਟ ਕਰਾਂਗੇ। ਸਵੇਰੇ ਹੁਣ ਇਸ ਤੋਂ ਬਾਅਦ ਵੀ ਆਪਾਂ 8 ਤੋਂ 10 ਡਿਊਟੀ ਲਾਣੀ ਇੱਕ ਹੋਰ, ਫਿਰ ਰਾਤ ਨੂੰ ਫਿਰ ਹੈ। ਤੇ ਇਸ ਕਰਕੇ ਇੱਥੇ ਹੀ ਆਪਣੀ ਰਾਤ ਅੱਜ ਦੀ। ਘਰੇ ਉੱਥੇ ਗੁਰਦੁਆਰਾ ਸਾਹਿਬ ਸਿੰਘਣੀ ਨੇ ਕਰਤੀ ਹੋਣੀ ਹੈ ਸੇਵਾ, ਕਿਉਂਕਿ ਉਹ ਵੀ ਨਿਤਨੇਮ ਕਰ ਲੈਂਦੇ ਆ। ਦੋਨੋਂ ਜੀ ਅਸੀਂ ਕਰ ਲੈਂਦੇ ਨਿਤਨੇਮ, ਗੁਰੂ ਘਰ ਦੀ ਡਿਊਟੀ ਸੰਭਾਲਦੇ ਆ ਰਲ ਮਿਲ ਕੇ। ਅੱਜ ਦਾ ਵਲੋਗ ਸਾਡਾ ਕਿੱਦਾਂ ਦਾ ਲੱਗਿਆ ਤੇ ਜ਼ਰੂਰ ਦੱਸਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰੇ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।